गया चुह गया एड्डा मोटा तो पाले हुए लगते ਦੇ ਪੰਜਾਬ ਦੇ ਵਿੱਚ ਜਿੱਥੇ ਵਿੱਚ ਤੇ ਪੰਜਾਬ ਦੇ ਵਿੱਚ ਜਿਹੜਾ ਜਨਤੰਤਰਤਾ ਦਵਸਤਾ ਸਮਾਗਮ ਹੋਣ ਜਾ ਰਿਹਾ ਹੈ ਉਹਦੇ ਲਈ ਪੰਜਾਬ ਭਰ ਦੇ ਵਿੱਚ ਅਲਰਟ ਘੋਸ਼ਿਤ ਕੀਤਾ ਹੋਇਆ ਹੈ ਔਰ ਪੰਜਾਬ ਪੁਲਿਸ ਵੱਲੋਂ ਤਰ੍ਹਾਂ-ਤਰ੍ਹਾਂ ਦੇ ਕਈ ਆਪਰੇਸ਼ਨਸ ਚਲਾਏ ਜਾ ਰਹੇ ਹਨ ਤਾਂ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਐਂਟੀ ਨੈਸ਼ਨਲ ਐਲੀਮੈਂਟਸ ਹੈ ਕ੍ਰਿਮਨਲਸ ਹੈ ਗੈਂਗਸਟਰਸ ਹੈ ਡਰੱਗ ਪੈਟਲਰਸ ਹੈ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ ਔਰ ਇਸ ਦੀ ਸਮੀਖਿਆ ਕਰਨ ਲਈ ਅੱਜ ਮੈਂ ਇੱਥੇ ਜਲੰਧਰ ਵਿਜ਼ਿਟ ਕੀਤਾ ਹੈ ਔਰ ਇਸ ਦੇ ਬਾਅਦ ਲੁਧਿਆਣਾ ਦੇ ਕੁਝ ਏਰੀਆਜ਼ ਦੇ ਵਿੱਚ ਜਾ ਕੇ ਉਹਨਾਂ ਦੀ ਜਿਹੜੇ ਆਪਰੇਸ਼ਨਸ ਚੱਲ ਰਹੇ ਉਹਦੀ ਸਮੀਖਿਆ ਕੀਤੀ ਜਾਏਗੀ ਕਿੰਨੀ ਫੌਜ 26 ਜਨਵਰੀ ਨੂੰ ਲੈ ਕੇ ਤੁਹਾਡੇ ਨੇ ਲੱਜੋ ਜਲੰਧਰ ਦੇ ਪੰਜਾਬ ਦੇ ਵਿੱਚ ਕਿੜੀਆਂ ਤਮੰਦ ਕੀਤੀ ਗਈ ਹੈ ਐਕਸਟਰਾ ਫੋਰਸ ਵੀ ਪ੍ਰੋਵਾਈਡ ਕੀਤੀ ਗਈ ਹੈ ਤਾਂ ਕਿ ਨਾਕਾਬੰਦੀ ਕੀਤੀ ਜਾਵੇ ਔਰ ਇੰਟੈਂਸਿਵ ਚੈਕਿੰਗ ਕੀਤੀ ਜਾਵੇ ਤਾਂ ਕਿ ਕੋਈ ਵੀ ਮੜਾ ਅਨਸਰ ਕਿਸੇ ਕਿਸਮ ਦੀ ਕੋਈ ਕਰਾਇਮ ਕਰਨ ਦੇ मंसूबे ਦੇ ਵਿੱਚ ਕਾਮਯਾਬ ਨਾ ਹੋਵੇ ਸਰ ਬਹੁਤ ਵਾਰ ਦੇਖਿਆ ਜਾਂਦਾ ਕਿ ਜਦੋਂ 15 ਅਗਸਤ ਜਾਂ 26 ਜਨਵਰੀ ਆਉਂਦੀ ਹੈ ਤਾਂ ਕਈ ਸਾਈਟ ਤੇ ਦਿਵਾਰਾਂ ਤੇ ਕੁਝ ਨਾਰੇ ਲਿਖੇ ਜਾਂਦੇ ਨੇ ਕੁਝ ਧਮਕੀਆਂ ਵੀ ਆਉਂਦੀਆਂ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਣ ਲਈ ਪੁਲਿਸ ਕੀ ਕੁਝ ਕੰਮ ਜਿਹੜਾ ਉਹ ਕਰ ਰਹੀ ਹੈ ਜੀ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨਸ ਚੱਲ ਰਹੇ ਆ ਜਿਹੜੇ ਸਾਡੇ ਹੌਟਸਪੌਟਸ ਹੈ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਅਸੀਂ ਐਕਸ਼ਨ ਲੈ ਰਹੇ ਆਂ ਔਰ ਅਸੀਂ ਇਸ ਗੱਲ ਨੂੰ ਯਕੀਨੀ ਬਣਾਵਾਂਗੇ ਕਿ ਕੋਈ ਵੀ ਮੜਾ ਅਨਸਰ ਕੋਈ ਕ੍ਰਾਈਮ ਨਾ ਕਰ ਸਕੇ ਇੱਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਪਬਲਿਕ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਪੁਲਿਸ ਦੇ ਨਾਲ ਤਾਉਣ ਰੱਖੋ ਜੇ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਕੋਈ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਆਂਦੀ ਹੈ ਪੁਲਿਸ ਨਾਲ ਸ਼ੇਅਰ ਕਰੋ ਪੁਲਿਸ ਤੁਹਾਡੀ ਸੁਰੱਖਿਆ ਲਈ 24 ਘੰਟੇ ਤਤਪਰ ਹੈ ਹਾਜ਼ਰ ਹੈ